ਦੇਖੀ ਵੇਖੀ ਗਾਂਹ ਲੈਣਾ ਪਊਗਾ, ਗ੍ਰਿਪ ਮਾਰਦਾ। ਇੱਕ ਪਾਸੇ ਵਜਨ ਆਣਾ, ਇੱਕ ਪਾਸੇ ਵਜਨ ਜ਼ਿਆਦੇ ਕਰਕੇ Tractor ਉਹ ਹੋ ਜਾਂਦਾ ਹੈਗਾ।
ਕਿਹਨਾਂ ਦੀ
ਪੈਣੀ ਨਹੀਂ, ਚੱਕਣੀ ਪਊਗੀ ਬਾਈ। ਹਾਂ
ਬਣਾ ਗਾਂ ਗਾਂ ਨਾ ਬਣਾਇਆ
ਗਾਂਹ ਕਰਦਾ ਬਾਈ।
ਨਹੀਂ ਯਾਰ ਥੱਲੇ ਮੈਂ ਠੀਕ ਹੈ
ਓਏ ਬਚ ਕੇ ਬਚ ਕੇ ਬਚ ਪੈਸਾ ਬਚਾ ਕੇ ਬਾਈ।
ਇੱਕ ਵਾਰ ਕੀ ਫੇਰ ਫੇਰ ਮੈਂ ਚਲੋ ਉਹ ਮਗਰ ਮੇਰਾ ਮਾਰੂ ਪੱਕਾ ਸੀਗਾ ਨਹੀਂ ਤੋਂ ਲਾ ਮਗਰ ਆ ਲੈ ਲੈ
ਆਹੀ ਲੈ ਆ ਮੈਂ ਇਹਦੇ ਨਾਲ ਹੀ ਚੱਕ ਲਾ। ਹੋਰ ਕਿਆ ਐਵੇਂ ਪਾਇਪ ਪਾਈਪਾਂ ਦਾ ਕੰਮ ਆ ਯਾਰ ਉਹਦੇ। ਇਹਨੂੰ ਚੱਲ ਉਦੋਂ ਹੀ ਇੱਕ ਦੇ ਦੇਣੀ ਸੀ, ਇੱਕ ਹੋਰ ਆ।
ਇਹ ਨਹੀਂ ਇਹਦੇ ਚ
ਕੀ ਨੀਵੀਂ ਸੀ, ਇੱਟਾਂ ਦੋ ਲਾਉਣਾ ਪੈਣਾ ਯਾਰ, ਫੇਰ ਪਊ ਉਹਦੇ। ਉਹ ਉੱਚੀ ਆ ਨਾ, ਤਾਂ ਹੀ ਤਾਂ ਮੈਂ ਕਿਹਾ ਸੀ ਉਦੋਂ, ਮੈਂ ਕਿਹਾ ਉੱਚੀ ਜਿੰਨੀ ਮਰਜ਼ੀ ਹੋਵੇ ਨੀਵੀਂ ਨਾ ਰਵੇ। ਉਹ ਲੈਫਟ ਚੱਕੀ ਜਾਂਦੀ ਆ ਫਿਰ। ਰੋਕ ਲਾ, ਰੋਕ, ਚੱਕ ਦੇ ਲੈਫਟ ਚੱਕ।
ਮੈਂ ਗਾਂ ਖੜਾ
ਬਸ ਹੁਣ ਚੱਕ, ਹੌਲੀ ਹੌਲੀ, ਇੰਨੀ ਨਾ ਚੱਕ।
ਮਾਰਾ ਖੜਨੀ ਕਰ ਦੇ।
ਨਹੀਂ ਨਹੀਂ ਬਹੁਤ ਆ ਹੁਣ ਤਾਂ, ਹੁਣ ਤਾਂ ਵਾਧੂ ਆ।
ਖੜਨੀ ਦਾ ਵਧੀਆ ਭਾਈ ਨੂੰ
ਓਏ ਬਾਹਲੀ ਉੱਚੀ ਹੋ ਜੂ ਮੁੜ ਕੇ।
ਆਮਣੇ ਇੱਕ ਖੜਨੀ ਹੋਣੀ
ਆ ਇੱਧਰ ਹੀ ਵਾੜ ਲਾ ਇਹਨੂੰ ਕੇਰਾਂ, ਪਰ ਇੱਧਰ ਹੀ ਕੱਢਣਾ ਪਊ ਬਾਈ, ਸੱਚ Tractor ਜਾਊਗਾ ਇਹਦੇ ਤਾਂ। ਜਾਣ ਦੇ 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 ਜਾਣ ਦੇ, ਵਾੜ ਦੇ ਖਾਲੇ ਚ। ਬਸ ਬਸ ਠੀਕ ਆ, ਰੋਕ ਲਾ ਇੱਥੇ ਹੀ। ਹਜੇ ਵੀ ਗੱਲ ਸਹੀ ਆ ਹਨਾ, ਨੀਵੀਂ ਸੀ, ਹਜੇ ਵੀ ਨੀਵੀਂ ਸੀ। ਅੱਛੀ ਅੱਕ ਪਈ ਆ, ਹਿੱਲੀ ਜਾਵਾਂ। ਆਹ ਘਮਾਉਣ ਵਾਲਾ ਆ ਘੁਮਾਉਣ ਵਾਲਾ ਬਾਈ, ਆ ਕੋਬਰਾ ਜਿਹਾ ਘੁਮਾਉਣ ਵਾਲਾ ਬਾਹਰ ਆ। ਕਮਾਈਓ ਕਿਵੇਂ ਘੁੰਮੂਗਾ? ਠੀਕ ਆ, ਰੱਸਾ
ਵਿੱਚ ਹੋਇਆ
ਵਿੱਚ ਵੜ ਜਾ।
ਉੱਤਰ ਜਾ ਵਿੱਚ ਉੱਤਰ ਜਾ ਤੇ ਉੱਤਰ ਜਾ ਖੱਡੇ ਕਰਾਤੇ।
ਉਖਲੀ ਚ ਵੱਜ ਕੇ ਕਹੀ ਰੇ Tractor ਕਿਹੜਾ ਉਹ ਜੇ ਵਿੱਚ ਥੱਲੇ ਆਂਡਾ ਕਦੀ। ਇਹ ਤਾਂ ਫਿਰ ਸਿੱਧਾ ਹੋਊ ਨਾ Tractor ਹਜੇ, ਜਦੋਂ ਸਿੱਧਾ ਹੋਇਆ ਉਦੋਂ ਆਪ ਹੀ ਸਹੀ ਹੋ ਜਾਣਾ। ਦੂਜਿਆਂ ਨਾਲੋਂ ਬਈ ਆਹ ਜਗਾੜ ਵਧੀਆ ਜਿਹਾ ਟਰਾਲੀ ਮਗਰ ਪਾ ਕੇ ਹਨਾ। ਦੂਜਾ ਕਈ Tractor ਬਰਾਬਰ ਮਾੜਾ ਹੁੰਦਾ, ਤੁਰਦਾ ਨਹੀਂਗਾ।
ਬੰਦੇ ਵੀ ਬਹੁਤ
ਹਾਂ, ਨਾਲੇ ਆਪ Tractor ਆ ਖੱਜਲ ਖੁਆਰ ਹੁੰਦਾ ਫਿਰ ਬਰਾਬਰ।
ਹੁਣ ਇਹ ਚੀਜ਼ ਨਾ ਫੋਟੀ ਵਾਲੀ ਇਹ ਦੇਖਦੇ ਆ ਥੱਲੇ ਬਹਿੰਦੇ ਆ ਇੱਕ ਦੂਜੇ ਨੂੰ ਕਹਿੰਦੇ ਤੂੰ ਚੱਲ।
ਹਾਂ ਬਸ ਇਹ ਵੀ ਗੱਲ ਸਹੀ ਹੈ ਜੀ।
ਕਹਿੰਦਾ ਆਹ ਹੀ ਆ ਬਸ, ਤੂੰ ਜਦੋਂ Tractor ਬਸ ਮੂਹਰੇ ਨਾਲ ਤੁਰ ਪਿਆ ਫੇਰ ਬੈਠੇ ਬੈਠੇ।
ਹਾਂਜੀ ਹਾਂਜੀ
ਕਹਿੰਦਾ ਮੂਹਰੇ ਜਲਾਲ ਥੱਲੇ ਵੱਢੀ ਬੈਠੇ ਹੋ ਸਭ ਦੇ। ਅੱਛਾ।
ਠੀਕ ਆ,
ਹੁਣ ਆਪ ਉੱਥੇ ਲੁਕ ਜਾ ਕੇ ਬਸ ਜਦੋਂ
ਠੀਕ ਹੈ ਬਾਈ। ਇੱਕ ਬਾਈ ਹੁਣ ਮੀਂਹ ਦਾ ਪੰਗਾ ਆ, ਦੱਸਿਆ ਹੈਗਾ।
ਹੁਣ ਹੁਣ ਉੱਥੇ ਵੱਢ ਕੇ ਫੇਰ ਪਿੰਡ ਫੇਰ ਆਉਣਾ।
ਠੀਕ ਹੈ, ਕਿਹੜਾ ਪਿੰਡ ਹੈ ਬਾਈ?
ਆਪਣਾ ਪਿੰਡ ਤਾਂ ਭੋਟੇ ਕੋਲ ਹੀ ਆ।
ਮੈਂ ਜਾਣਦਾ ਨੀਗਾ। ਨਹੀਂ, ਮੈਂ ਜਾਣਦਾ ਨੀਗਾ।
ਉਹ ਵੀ ਮਰਿਆ ਵਾਲਾ ਮੁੰਡਾ ਨਾ ਕਰਿਆ ਤਾਂ
ਠੀਕ ਹੈ ਜੀ, ਠੀਕ ਹੈ ਜੀ।
ਇਹ ਡਿੱਗਿਆ।
ਆਹੋ,
ਆਂਦਾ ਕੱਦਾ ਹੋਊ ਜਾਂ ਡਿੱਗਿਆ ਉਹ ਆ ਜਾ ਕੁਛ ਨਹੀਂ ਹੁੰਦਾ।
ਉਹਦਾ ਚੱਲ ਕੋਈ ਨਾ ਰਾਜੇ, ਚੱਕਦਾ ਕਾਹਨੂੰ ਹੁੰਦਾ ਬਾਈ, ਉੱਥੇ ਹੀ ਰੱਖ ਦਿਆ ਕਰ Tractor ਮੂਹਰੇ ਛੱਡਤੀ ਉਹ ਜਦੋਂ ਆ ਗਿਆ Tractor. ਹਾਂ, ਐ ਤਾਂ ਤੂੰ ਸ਼ੱਕੀ ਤੁਰ, ਐ ਤਾਂ ਤੂੰ ਸ਼ੱਕੀ ਹੋ ਜਾਏਗਾ ਗੇੜੇ ਲਾਉਣ ਚ ਤਾਂ।
ਤੂੰ ਇੱਥੇ ਬਹਿ ਜਾ।
ਹੁਣ ਨਹੀਂ ਰਹਿੰਦਾ ਗਾ, ਉਹ ਤਾਂ ਟੁੱਟੇ ਟੱਟੇ ਵੇ ਸੀਗੇ ਨਾ ਤਾਂ ਰਹਿ ਗਏ। ਉਦੋਂ ਉਹ ਟਰਾਲੀ ਬੈਕ ਕਰੀ ਸੀ ਨਾ ਉਦੋਂ ਉੱਥੇ, ਉਦੋਂ ਟੁੱਟ ਗਏ ਉਹ। ਹਾਂ।
ਆ ਆ ਗਿਆ ਗੋਰਾ ਵੀ। ਮਹਿਮਾ ਸਿਰੀ ਮਚਾਈ ਖੜਾ, ਮਹਿਮੇ ਦੀ ਸਿਰੀ ਮੱਚੀ ਪਈ ਆ ਜਮਾਂ। ਗਾਂਹ ਲੈ ਲਾ ਬਾਈ, ਗਾਂਹ ਲੈ ਲਾ, ਗਾਂਹ ਲੈ ਲਾ, ਗਾਂਹ ਲੈ ਲਾ। ਆਂਟ ਲੱਗ ਗਈ ਨਾ ਟਰਾਲੀ ਨੂੰ, ਹਾਈ ਚਾਹੁੰਦੇ ਵੱਢਣੀ ਪਊਗਾ, ਵੱਢਣੀ ਪਊ। ਉਹ ਆਂਟ ਜੀ ਲੱਗਦੀ ਆ ਨਾ। ਬਾ ਲੰਘ ਜੂ ਰਾਜੇ। ਆ ਔਰਲੀ ਕੱਢ ਦੇ ਮਾੜੀ ਆਹ ਆ ਟਾਇਰ ਕੋਲੋਂ ਲੰਘ ਜੂ Tractor ਦਾ। ਹੁਣ ਇੱਕ ਐ ਨਾ ਵਜਨ ਬਾਹਲਾ, ਦੂਜਾ ਇੱਧਰਲੇ ਸਾਈਡ ਨੂੰ ਕਰਕੇ ਨਾ ਮਸ਼ੀਨ ਦੇ ਤਾਂ ਸਲਿੱਪ ਮਾਰ ਜਾਂਦਾ Tractor. ਚੱਲ ਬਾਈ ਜਾਣ ਦੇ, ਚੱਲ ਚੱਲ ਚੱਲ, ਲੰਘ ਗਿਆ, ਲੰਘ ਗਿਆ, ਬੱਲੇ ਲੰਘ ਗਿਆ, ਲੰਘ ਗਿਆ, ਸਲਿੱਪ ਮਾਰ ਗਿਆ ਟਾਇਰ। ਕਲੱਚ ਥੋੜਾ ਜਿਹਾ ਡਾਊਨ ਜ਼ਿਆਦੇ ਆ। ਚੱਲ ਵੀ ਉਹ ਉੱਠਦਾ ਓਏ Tractor ਮੂਹਰੋਂ।
ਹਾਂ, ਇੱਥੇ ਉਹ ਫਿਰ ਮੁੜਿਆ ਨੀ ਨਾ Tractor, ਤਾਂ ਸਿੱਟ ਗਿਆ ਇੱਥੇ ਟਾਂਡੇ, ਨਹੀਂ ਤਾਂ ਵੈਸੇ ਢਿੱਗਦੇ ਨਹੀਂਗੇ। ਵਾਹ, ਆ ਥੱਬਾਂ ਤੇ ਸਿੱਟ ਦਿਆ ਕਰ ਬਾਈ ਇਹਨਾਂ ਨੂੰ, ਆਹ ਥੱਬਾਂ ਤੇ ਸਿੱਟ ਦਿਆ ਕਰ ਸਮਾਂ ਦੀ, ਬਾਅਦ ਚ ਇਕੱਠੇ ਇਧਰੋਂ ਤਾਂ ਲਾਉਣੇ ਹੀ ਲਾਉਣੇ ਆ ਚੱਕ ਕੇ, ਇਹਨਾਂ ਤੇ ਸਿੱਟ ਲਿਆ ਕਰ। ਹੈਂ, ਉਧਰ ਉੱਥੇ ਉਹ ਬੰਦੇ ਕਿਹੜੇ ਆ ਸੱਚ? ਵੀਰੇ ਵਰਗੇ ਆ। ਠੀਕ ਆ। ਮੈਂ ਤਾਂ ਉਹ ਦਿਹਾੜੀ ਤੇ ਅੱਜ ਵੀਰੇ ਵਰਗੇ, ਵੀਰਾ ਤੇ ਕਿੰਦਾ ਗਏ ਆ ਨਾ, ਮੈਂ ਕੀ ਆ ਇੱਥੇ ਆਏ ਹੁਣ ਇਹਨਾਂ ਦੇ। ਨਹੀਂ ਨਹੀਂ, ਚਾਰ ਤੇ ਗਏ ਆ ਉਹ ਬਾਈ ਅੱਜ, ਚਾਰ ਤੇ ਗਏ ਆ ਉਹ ਅੱਜ, ਉਹ ਜਾਂ ਹੋਰ ਕਿਸੇ ਦੇ ਉੱਠ ਕੇ ਹੋਣਗੇ।
ਉਹ ਚਾਰ ਆਉਂਦਾ ਵੀ ਨਹੀਂ ਤਾਂ ਇੱਥੇ ਅੱਜ
ਇਹਦੇ
ਤਿਆਰੀ ਤੇ।
ਬਸ ਫਿਰ
ਉਹ ਵੀ ਬੰਦਾ ਭਾਲਦਾ ਜੀ।
ਬਸ ਫਿਰ
ਚਾਰ ਤੇ ਬੰਦਾ ਖੜਦਾ ਹੀ ਨਹੀਂਗਾ, ਚਾਰ ਦਾ ਨਾਂ ਲਵੇ ਉਹਦੇ।
ਕੀ ਹਾਲ ਵੀ ਕਰਾਂ, ਖਾਲੇ 'ਚ ਤਾਰ ਗਿਆ ਮਹਿਮਾ Tractor.
ਚਾਰ ਨੂੰ ਕੋਈ ਜਾਣਾ।
ਹੈਂ, ਹਾਂ, ਕੀ ਹਾਲ ਵੀ ਪਾਲਾ ਟਰਾਲੀ ਕਰਾਂ ਜਾ ਕੇ ਇੱਥੇ ਹੀ ਰੋਕ ਲੈ, ਇੱਧਰ ਹੀ ਆਊਗਾ ਮੁੜ ਕੇ ਫਿਰ। ਪਹਿਲਾਂ ਕਹਿੰਦਾ ਕਹੀ ਗਿਆ ਆ ਜਾ ਇੱਧਰ, ਹੁਣ ਕਹੋ ਪਹਿਲਾਂ ਹੱਥ ਮਾਰੀ ਜਾਂਦਾ ਸੀ ਵੀ ਲੈ ਆ Tractor, ਹੁਣ ਕਹਿੰਦਾ ਇੱਥੇ ਹੀ ਰੋਕ ਰੋਕ ਲੈ, ਇੱਧਰ ਹੀ ਲਿਆਊਗਾ ਉਹ ਗੇੜਾ। ਆ ਇੱਧਰ ਵਾੜ ਲੈ, ਇੱਧਰ ਵਾੜ ਦੇ ਸਮਾਂ ਦੀ ਬੈਕ ਇੱਥੇ ਟਰਾਲੀ ਛੱਡ ਦੂਗਾ ਉਹ। ਵਾਟਰ ਕੂਲਰ ਜਿਹਾ ਚੱਕ ਲਈ ਆ ਵੀ ਆਉਣ ਵਾਲੇ ਆ, ਬਸ ਮੁੜਿਆ ਆ ਉਹ ਤਾਂ।